ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਵੀਰ ਸਿੰਘ ਮੁਸ਼ਕਾਬਾਦ। ਅੱਜ Optimistic Star Studio ਵੱਲੋਂ ਬਹੁਤ ਵਧਾਈਆਂ ਹੋ ਗਈਆਂ। ਸਾਡਾ ਪਹਿਲਾ ਸਿੰਗਰ ਜਿਹੜਾ ਕਿ ਅ, ਸਾਡੀ ਕੰਪਨੀ ਵੱਲੋਂ ਯੂਕੇ ਦਾ ਟੂਰ ਲਾਉਣ ਜਾ ਰਿਹਾ, ਮੇਰਾ ਵੀਰ ਗੁਰਦੀਪ ਮਹਿਤਪੁਰੀ। ਇਹ ਵੀਰ ਗੁਰਦੀਪ ਮਹਿਤਪੁਰੀ ਉਹ ਸਿੰਗਰ ਆ ਜਿਹਨੇ ਕਿਸੇ ਸਮੇਂ ਦੇ ਵਿੱਚ ਰਾਜ ਕੀਤਾ
ਹਾਏ ਕਿੰਨੀ ਖੂਬਸੂਰਤ ਮੇਰੀ ਜਾਨ ਦੀ ਸੂਰਤ ਹੈ, ਤਾਜ ਮਹਿਲ ਤੋਂ ਵੱਧ ਕੇ ਸੋਹਣੀ ਪਿਆਰ ਦੀ ਮੂਰਤ ਹੈ।
ਤੇ ਹੁਣ ਫੇਰ ਵਕਤ ਆ ਗਿਆ ਵੀਰ ਦਾ। ਦੇਸ਼ਾਂ ਵਿਦੇਸ਼ਾਂ ਦੇ ਸ਼ੋਅ ਪਹਿਲਾਂ ਵੀ ਬਹੁਤ ਲਾਏ ਨੇ, ਪਰ ਇਸ ਵਾਰ ਇੰਗਲੈਂਡ ਦਾ ਜਿਹੜਾ ਟੂਰ ਆ ਉਹ ਵੀਰ ਆਪਣੀ ਕੰਪਨੀ ਵੱਲੋਂ ਇੰਗਲੈਂਡ ਟੂਰ ਲਾਉਣ ਜਾ ਰਿਹਾ, ਤਾਂ ਕਿ ਜੋ ਆਪਟੀਮਿਸਟਿਕ ਸਟਾਰ ਆ ਜਿਹੜੀ ਉਹ ਹੁਣ ਕੱਲਾ ਪੰਜਾਬ 'ਚ ਹੀ ਨਹੀਂ, ਸਮਰਾਲੇ 'ਚ ਹੀ ਨਹੀਂ, ਉਹ ਹੁਣ ਪੂਰੇ ਵਿਦੇਸ਼ਾਂ ਦੇ ਵਿੱਚ ਵੀ ਆਪਣੀ ਜਿਹੜੀਆਂ ਪਰਫਾਰਮੈਂਸ ਆ ਉਹ ਦਿਆ ਕਰੂਗਾ। ਸੋ ਅੱਜ ਅਸੀਂ ਗੁਰਦੀਪ ਜੀ ਨੂੰ ਅ, ਅੱਜ ਇਹਨਾਂ ਦੇ ਅ, ਦਿੱਲੀ ਨੂੰ ਜਾਣਾ ਸੀਗਾ ਤੇ ਅਸੀਂ ਆਪਣੇ ਸਟੂਡੀਓ ਦੇ ਵਿੱਚ ਇਹਨਾਂ ਦਾ ਸਵਾਗਤ ਕੀਤਾ ਤੇ ਹੁਣ ਅਸੀਂ ਇਹਨਾਂ ਨੂੰ ਰਵਾਨਾ ਕਰਨ ਲੱਗੇ ਆ ਕਿ ਇਹ ਆਪਣਾ ਜਿਹੜੇ ਸ਼ੋਅ ਆ ਇੰਗਲੈਂਡ ਦੇ ਵਿੱਚ ਲਾ ਰਹੇ ਆ ਉਹ ਕਾਮਯਾਬ ਹੋਵੇ। ਤੁਸੀਂ ਵੀ ਦੁਆਵਾਂ ਕਰਨੀਆਂ ਨੇ ਵੀਰ ਲਈ ਵੀ ਇਹਨਾਂ ਦੇ ਜਿਹੜੇ ਸ਼ੋਅ ਨੇ ਉਹ ਕਾਮਯਾਬ ਹੋਣ ਔਰ ਇੰਗਲੈਂਡ ਤੋਂ ਬਾਅਦ ਇਹ ਪੂਰੇ ਵਰਲਡ ਦਾ ਟੂਰ ਲਾਉਣ। ਇਹਦੀਆਂ ਅਰਦਾਸਾਂ ਆਪਾਂ ਸਾਰਿਆਂ ਨੇ ਕਰਨੀਆਂ ਨੇ, ਹਨਾ।
ਬਹੁਤ ਬਹੁਤ ਧੰਨਵਾਦ।
ਗੁਰਦੀਪ ਜੀ, ਦੋ ਸ਼ਬਦ। Optimistic Star Studio ਆਪਾਂ ਸ਼ੁਰੂ ਕੀਤਾ, ਤੁਸੀਂ ਪਹਿਲੇ ਸਿੰਗਰ ਹੋ ਜਿਹੜੇ ਵਿਦੇਸ਼ ਜਾ ਰਹੇ ਹੋ ਤੇ ਸਾਡੇ ਵੱਲੋਂ ਤੇ ਅ, ਆਉਣ ਵਾਲੇ ਦਿਨਾਂ ਦੇ ਵਿੱਚ ਆਪਣੇ ਹੋਰ ਕਲਾਕਾਰਾਂ ਨੂੰ ਵੀ ਆਪਾਂ ਵਿਦੇਸ਼ਾਂ ਦੀਆਂ ਧਰਤੀਆਂ 'ਚ ਭੇਜੀਏ, ਟੀਮਾਂ ਬਣਾ ਬਣਾ ਕੇ ਜਾਈਏ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਜਿੱਦਾਂ ਮੈਂ ਭਾਜੀ ਨਾਲ ਦੋ ਹਜ਼ਾਰ ਤਿੰਨ ਤੋਂ ਜੁੜਿਆ ਹੋਇਆ। ਅਸੀਂ ਪਹਿਲਾਂ ਕੰਪਨੀ ਬਣਾਈ ਸੀ ਏ ਜੇ ਕੇ ਕੰਪਨੀ ਨਾ, ਹੁਣ ਵੀ ਹੈਗੀ ਆ ਉਹ।
ਜੀ, ਬਿਲਕੁਲ।
ਤੇ ਪਹਿਲਾ ਸਿੰਗਰ ਮੈਂ ਹੀ ਸੀਗਾ, ਉਸ ਤੋਂ ਬਾਅਦ ਕੋਈ ਆਇਆ ਵੀ ਨਹੀਂ ਹੁਣ ਤਾਂ।
ਨਹੀਂ, ਤੇਜਿੰਦਰ ਸੋਨੀ ਹੋਰ ਕਈ ਹੋ ਗਏ ਸੀ, ਇਕੱਠੇ ਆਏ ਸੀ।
ਉਹ ਨਹੀਂ ਇਕੱਠੇ, ਅਸੀਂ ਇਕੱਠੇ ਸੀ, ਉਹ ਇਕੱਠੇ ਸੀ ਨਾ, ਤੇ ਜਦ ਦੇ ਜੁੜੇ ਹੋਏ ਸਾਡਾ ਪਿਆਰ ਬਹੁਤ ਆ, ਬਹੁਤ ਜ਼ਿਆਦਾ ਨਾ।
ਆ
ਭਾਈ ਨੇ ਮੇਰਾ ਹਮੇਸ਼ਾ ਸਾਥ ਦਿੱਤਾ।
Thank you.
ਅਸੀਂ ਬਾਬਾ ਨਾਨਕ ਦਾ ਗਾਣਾ ਕੀਤਾ ਸੀਗਾ, ਭਾਈ ਨੇ ਵਿੱਚ ਉਹਦੇ ਐਕਟਿੰਗ ਵੀ ਕੀਤੀ ਸੀ ਤੇ ਉਹਨੂੰ ਡਾਇਰੈਕਟ ਵੀ ਕੀਤਾ ਸੀਗਾ।
ਬਿਲਕੁਲ
ਸਾਡਾ ਗਾਣਾ ਹੁਣ ਤੱਕ ਵੀ ਇੰਨੇ ਲੋਕ ਪਸੰਦ ਕਰਦੇ। ਭਾਈ ਮੈਂ ਬਾਹਰ ਵੀ ਗਾਇਆ ਤੇ ਉਹ ਗਾਣੇ ਬਹੁਤ ਪਸੰਦ ਕਰਦੇ, ਤੁਹਾਡੀ ਤੁਹਾਡੀ ਐਕਟਿੰਗ ਨੂੰ ਬਹੁਤ ਪਸੰਦ ਕਰਦੇ ਆ ਨਾ।
ਜੀ, ਬਿਲਕੁਲ। Thank you, thank you
ਤੇ ਬਾਕੀ ਬਹੁਤ ਬਹੁਤ ਧੰਨਵਾਦ ਭਾਈ ਦਾ, ਕੁਲਵੀਰ ਸਿੰਘ ਮੁਸ਼ਕਬਾਦ ਮੁਸ਼ਕਾਬਾਦ ਜੀ ਸਾਡੇ, ਤੇ ਹੈ ਤਾਂ ਛੋਟੇ ਭਾਜੀ ਆ, ਮੈਂ ਵੱਡਾ ਆ ਹਨਾ, ਪਰ ਮੈਂ ਪਰ ਲੱਗ ਲੱਗ- ਲੱਗਦੇ ਵੱਡੇ, ਲੱਗਦੇ ਲੱਗਦੇ ਵੱਡੇ ਆ।
ਜੀ। ਹੂੰ ਲੱਗਦਾ ਨਹੀਂ, ਲੱਗਦਾ ਨਹੀਂ ਜੀ। Thank you, thank you.
ਤੇ ਬਹੁਤ ਬਹੁਤ ਧੰਨਵਾਦ ਜੀ।
ਹਾਂ,
ਮੈਂ ਆਸ ਕਰਦਾ ਵੀ ਜਿਹੜਾ ਇਹ ਭਾਈ ਨੇ ਇੱਥੇ ਸਟੂਡੀਓ ਸ਼ੁਰੂ ਕੀਤਾ ਆਪਟੀਮਿਸਟਿਕ ਆਪਟੀਮਿਸਟਿਕ ਸਟਾਰ, ਨਾਮ ਬਹੁਤ ਹੀ ਗੁੰਝਲਦਾਰ ਰੱਖਿਆ ਹੁੰਦਾ, ਚੜ੍ਹਦੀ ਕਲਾ, ਚੜ੍ਹਦੀ ਕਲਾ, ਸਹੀ ਹੈ, ਹਾਂ ਬਿਲਕੁਲ, ਨਹੀਂ ਸਹੀ ਹੈ, ਬਿਲਕੁਲ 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 ਬਿਲਕੁਲ।
ਸਟਾਰ ਜੀ, ਚੜ੍ਹਦੀ ਕਲਾ ਵਾਲਾ ਨਾਮ ਆ ਇਹ, ਕਿਉਂਕਿ ਪੂਰਾ ਇੰਟਰਨੈਸ਼ਨਲ ਵਰਲਡ ਦੇ ਅਸੀਂ ਚੜ੍ਹਦੀ ਕਲਾ ਵੀ ਰੱਖ ਸਕਦੇ ਸੀਗੇ, ਪਰ ਉਹ ਪੰਜਾਬ 'ਚ ਰਹਿ ਜਾਣਾ ਸੀ, ਪੰਜਾਬੀ ਰਹਿ ਜਾਣਾ ਸੀ। ਇੰਗਲਿਸ਼ 'ਚ ਨੰਨੀ ਬਾਈ ਜੀ ਨੇ ਰੱਖਿਆ ਕਿ ਨਹੀਂ ਯਾਰ, ਪੂਰੇ ਵਰਲਡ 'ਚ ਜਾਣਾ ਚਾਹੀਦਾ।
ਸਾਡੀ ਸਾਡੀ ਇੰਗਲਿਸ਼ ਥੋੜੀ ਕਮਜ਼ੋਰ ਆ, ਅਸੀਂ ਪੰਜਾਬੀ ਠੇਠ ਪੰਜਾਬੀ ਆ ਆਪਾਂ ਤਾਂ, ਹਨਾ।
ਮੈਂ ਤਾਂ ਬਾਹਰ ਗੋਰੇ ਨੇ ਪੰਜਾਬੀ ਬੋਲਦੇ ਨੇ ਉੱਥੇ ਪਹਿਲਾਂ ਜਾ ਕੇ ਤੇ ਉਹਨਾਂ ਨੂੰ ਪੰਜਾਬੀ ਸਿਖਾਤੀ।
Thank you, thank you. ਅੱਛਾ, ਵੈਰੀ ਗੁੱਡ, ਵੈਰੀ ਗੁੱਡ।
ਮੈਂ ਕਿਹਾ ਮੈਨੂੰ ਪੰਜਾਬੀ ਪੰਜਾਬੀ ਆਉਂਦੀ, ਇੰਗਲਿਸ਼ ਨਹੀਂ ਆਉਂਦੀ ਮੈਨੂੰ।
ਕੀ ਬਾਤ ਹੈ ਜੀ, ਕੀ ਬਾਤ। ਸੋ ਬਹੁਤ ਬਹੁਤ ਧੰਨਵਾਦ ਗੁਰਦੀਪ ਜੀ ਦਾ ਸਾਡੇ ਕੋਲ ਇੱਥੇ ਪਹੁੰਚਣ ਤੇ ਤੇ ਸ਼ੋਅ ਅਸੀਂ ਵੀ ਕਾਮਯਾਬ ਦੇ ਲਈ ਅਰਦਾਸਾਂ ਕਰਦੇ ਹਾਂ ਸਾਰੀ ਟੀਮ ਕਿ ਵੀਰ ਦੇ ਸ਼ੋਅ ਜਿਹੜੇ ਆ ਉਹ ਕਾਮਯਾਬ ਹੋਣ, ਤੇ ਤੁਸੀਂ ਵੀ ਦੁਆਵਾਂ ਕਰਨੀਆਂ ਨੇ।
Thank you.
ਤੇ ਅਹ, ਇਹਦੇ ਵਿੱਚ ਆਪਾਂ ਨਾਲ ਨਾਲ ਤੁਹਾਡੀ ਮੁਲਾਕਾਤ ਗੁਰਦੀਪ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਚੈਨਲ ਵੱਲੋਂ ਪੋਡਕਾਸਟ ਤੇ ਇੰਟਰਵਿਊਆਂ ਉਹ ਵੀ ਤੁਹਾਨੂੰ ਜਲਦੀ ਮਿਲਣਗੀਆਂ। ਤੇ ਫੇਰ ਵਾਅਦਾ ਕਰਦੇ ਹਾਂ ਗੁਰਦੀਪ ਤੇਰੇ ਨਾਲ, ਤੇਰੇ ਨਵੇਂ ਗਾਣਿਆਂ ਦੇ ਵਿੱਚ ਜਿੰਨਾ ਹੋ ਸਕਿਆ ਵੱਧ ਤੋਂ ਵੱਧ ਤੇਰੇ ਗਾਣਿਆਂ ਨੂੰ ਫੇਰ ਸੀ ਮਿਲਾਂਗੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਗਾਣੇ ਬਹੁਤ ਕਰਨੇ ਜੀ ਆਪਾਂ, ਗਾਣੇ ਬਹੁਤ ਕਰਨੇ ਆ।
ਬਸ ਫੇਰ ਸੀ, ਕਿਉਂਕਿ ਅਸੀਂ ਵੀ ਐਕਟਿਵ ਹੋ ਗਏ
ਕੰਪਨੀ ਮੇਰੇ ਨਾਲ ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇੱਕ ਮੇਰੇ ਨਾਲ ਕੰਪਨੀ ਜੁੜੀ ਹੈ ਜੀ ਅਹਿਮਦ ਅਹਿਮਦਾਬਾਦ ਤੋਂ, ਤੇ ਮੇਰੇ ਪੁਰਾਣੇ ਮਿੱਤਰ ਸੀ, ਉਹਨਾਂ ਨੇ ਕੰਪਨੀ ਬਣਾਈ ਹੈ, ਮੈਂ ਹੀ ਰਜਿਸਟਰਡ ਕਰਾਈ, ਕੱਲ੍ਹ ਹੀ ਇਕੱਲੇ ਹੀ ਕਰਾਈ ਆ, ਓਮ ਅਨੂ ਰਿਕਾਰਡਸ, ਠੀਕ ਹੈ ਜੀ।
ਜੀ। ਓਕੇ ਜੀ ਜੀ।
ਤੇ ਉਹਨਾਂ ਕੰਪਨੀ ਵੀ ਆਪਣੇ ਗਾਣੇ ਕਾਫੀ ਆ ਰਹੇ ਭਾਜੀ, ਬਹੁਤ ਵੱਡੇ ਲੈ- ਵੱਡੇ ਲੈਵਲ ਤੇ।
ਬਸ ਉਹਦੇ ਅਗਲੇ ਅਗਲੇ ਤੇਰੀਆਂ ਵੀਡੀਓ ਜਿਹੜੀਆਂ ਨੇ, ਜਿਵੇਂ ਆਪਾਂ ਪਹਿਲਾਂ ਵੀ ਬਾਬਾ ਨਾਨਕ ਸਾਹਿਬ ਦਾ ਹੈ ਉਹਦੀ ਵੀਡੀਓ ਕੀਤੀ ਸੀਗੀ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਸਾਡੀ ਟੀਮ ਆ ਜਿਹੜੀਆਂ ਤੇਰੀਆਂ ਵੀਡੀਓ ਕਰਿਆ ਕਰੂਗੀ, ਬੇਫਿਕਰ ਹੋ ਜਾ।
ਹਾਂਜੀ ਹਾਂਜੀ, ਬਿਲਕੁਲ ਨਹੀਂ ਕਰ- ਨਹੀਂ ਕਰਨੀ ਜੀ, ਬਿਲਕੁਲ ਇਕੱਠੇ ਹੋ ਕੇ ਕੰਮ ਕਰਨਾ ਜੀ ਆਪਾਂ।
Thank you. ਤੁਹਾਨੂੰ ਸਾਰਿਆਂ ਨੂੰ ਵੀ ਬੇਨਤੀ ਆ ਕਿ ਤੁਸੀਂ ਵੀ ਆਪਣੇ ਬੱਚਿਆਂ ਦੇ ਦਾਖਲੇ ਕਰਵਾਓ। ਆਪਾਂ ਇੱਥੇ ਫਿਲਮਾਂ, ਗਾਣੇ, ਵੈਬ ਸੀਰੀਜ਼ ਔਰ ਐਕਟਿੰਗ ਸਿਖਾਵਾਂਗੇ, ਬੱਚਿਆਂ ਨੂੰ ਤਿਆਰ ਕਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਸਮਰਾਲੇ ਦੇ ਵਿੱਚੋਂ ਪਤਾ ਹੀ ਨਹੀਂ ਕਿੰਨੇ ਮੁੰਡੇ ਕੁੜੀਆਂ ਨੂੰ ਆਪਾਂ ਪੰਜਾਬੀ ਫਿਲਮ ਇੰਡਸਟਰੀ ਦੇ ਨਾਲ ਜੋੜਾਂਗੇ। ਸੋ ਇਸ ਕਰਕੇ ਦਾਖਲੇ ਸ਼ੁਰੂ ਹੋ ਚੁੱਕੇ ਨੇ। ਜਿਨ੍ਹਾਂ ਜਿਨ੍ਹਾਂ ਨੇ ਵੀ ਕੋਈ ਦਾਖਲ ਕਰਾਉਣਾ, ਆਪਣਾ ਬੱਚਾ ਐਕਟਿੰਗ ਸਿਖਾਉਣੀ ਆ ਜਾਂ ਸਾਡੇ ਨਾਲ ਆ ਕੇ ਜੁੜਨਾ, ਉਹ ਜੁੜ ਸਕਦਾ। Optimistic Star film studio ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਕਿੰਨੀਆਂ ਵੈਬ ਸੀਰੀਜ਼, ਫਿਲਮਾਂ ਬਣਾਉਣ ਜਾ ਰਿਹਾ। ਸੋ ਸਾਨੂੰ ਤੁਹਾਡੀ ਲੋੜ ਹੈ। ਆਓ ਆਪਾਂ ਰਲ ਕੇ ਅ, ਇੱਕ ਨਵਾਂ ਨਿਰਮਾਣ ਕਰੀਏ ਸਮਰਾਲੇ ਦੇ ਵਿੱਚ, ਇੱਕ ਵੱਡੀ ਇੰਡਸਟਰੀ ਖੜ੍ਹੀ ਕਰੀਏ ਸਮਰਾਲੇ ਦੇ ਵਿੱਚ। ਆਪਣੇ ਬੱਚਿਆਂ ਨੂੰ ਸਾਡੇ ਨਾਲ ਜੋੜੋ ਤਾਂ ਕਿ ਜੋ ਉਹ ਵੀ ਅੱਗੇ ਵੱਧ ਸਕਣ। Thank you, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।